ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜੇ ਐਨਕਰੋਚਮੈਂਟ ਨੂੰ ਲੈ ਕੇ ਲਗਾਤਾਰ ਨਿਗਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਅੱਜ ਆਪਣੇ ਕਾਰਪੋਰੇਸ਼ਨ ਦੇ ਸੁਪਰ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਅਸੀਂ ਆਪਣੇ ਜਿਹੜੇ ਆਪਣੇ ਅ, ਗਾਂਧੀ ਚੌਂਕ ਦੇ ਜਿਹੜਾ ਜੂ ਪੁਆਇੰਟ ਬਣਾਇਆ ਗਿਆ ਔਰ ਇਹਦੇ ਲਾਗੇ ਅਸੀਂ ਕੋਈ ਵੀ ਜਿਹੜੀ ਰੇਹੜੀ ਫੜੀ ਨਹੀਂ ਲੱਗਣ ਦੇਵਾਂਗੇ, ਨਾ ਹੀ ਕੋਈ ਰਿਕਸ਼ੇ ਵਾਲਾ ਅ, ਅਸੀਂ ਇੱਥੇ ਲੱਗਣ ਦੇਵਾਂਗੇ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਦੇ ਲਾਗੇ ਕੋਈ ਵੀ ਜਿਹੜਾ ਆਪਣਾ ਅ, ਸਮਾਨ ਵਗੈਰਾ ਨਾ ਲਗਾਉਣ, ਕਿਉਂਕਿ ਜਿਹੜਾ ਇੱਥੇ ਅਸੀਂ ਜੂ ਪੁਆਇੰਟ ਬਣਾਇਆ, ਅਸੀਂ ਇਹ ਲੋਕਾਂ ਦੇ ਬੈਠਣ ਖਲੋਣ ਵਾਸਤੇ ਬਣਾਇਆ ਔਰ ਇਹਨੂੰ ਅਸੀਂ ਇੱਕ ਵਧੀਆ ਤਰੀਕੇ ਦੇ ਨਾਲ ਅਸੀਂ ਇਸਤੇਮਾਲ ਕਰਾਂਗੇ, ਕਿਉਂਕਿ ਲੋਕੀ ਕਾਫੀ ਲੋਕ ਇੱਥੇ ਆ ਕੇ ਸਮਾਨ ਲਗਾ ਰਹੇ ਆ, ਜਿਹਦੇ ਕਰਕੇ ਜਿਹੜੀ ਇਹਦੀ ਡੈਕੋਰੇਸ਼ਨ ਸਾਰੀ ਖਰਾਬ ਹੋ ਰਹੀ ਹੈ। ਔਰ ਅਸੀਂ ਬਾਜ਼ਾਰ ਵਾਲਿਆਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਸਮਾਨ ਹੈ ਆਪਣਾ ਥੋੜ੍ਹਾ ਅੰਦਰ ਕਰਕੇ ਲਗਾਉਣ। ਇਹ ਕਾਫੀ ਬਾਜ਼ਾਰ ਦੇ ਵਿੱਚ ਕਾਫੀ ਸੁਧਾਰ ਆਇਆ ਹੈ ਔਰ ਅਸੀਂ ਜਿਹੜੇ ਬਾਕੀ ਕੁਛ ਲੋਕ ਰਹਿੰਦੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰ ਦਿੱਤੀ ਹੈ ਕਿ ਜਿਹੜਾ ਸਮਾਨ ਆਪਣਾ ਆਪਣੇ ਦੋ ਤਿੰਨ ਫੁੱਟ ਤੱਕ ਹੀ ਲਗਾਉਣ, ਇਸ ਤੋਂ ਵੱਧ ਲਗਾਉਣ ਦੀ ਕੋਸ਼ਿਸ਼ ਨਾ ਕਰਨ।
ਔਰ ਮੈਮ, ਦੇਖਿਆ ਜਾਂਦਾ ਕਿ ਸਿਵਲ ਹਸਪਤਾਲ ਦੇ ਬਾਹਰ ਵੀ ਲੋਕਾਂ ਨੇ ਕਾਫੀ ਐਨਕਰੋਚਮੈਂਟ ਕੀਤਾ ਹੋਇਆ, ਜਿਹਨਾਂ ਨਾਲ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਮਰੀਜ਼ਾਂ ਨੂੰ, ਉਹਦੇ ਲਈ ਕੀ ਕਾਰਵਾਈ ਜਿਹੜੀ ਹੈ?
ਅਸੀਂ ਸਿਵਲ ਹਸਪੀਟਲ ਦੇ ਜਿਹੜੇ ਬਾਹਰ ਲੋਕਾਂ ਨੇ ਰੇਹੜੀਆਂ ਲਗਾਈ ਦੀਆਂ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕੱਲ੍ਹ ਅਸੀਂ ਵੀਹ ਪੱਚੀ ਚਲਾਨ ਜਿਹੜੇ ਉਹ ਅਸੀਂ ਕੱਲ੍ਹ ਜਿਹੜੇ ਉਹਨਾਂ ਨੂੰ ਭੇਜ ਦਿੱਤੇ ਆ। ਉਹਨਾਂ ਨੂੰ ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਆਪਣਾ ਸਮਾਨ ਹੈ ਤਾਂ ਤੁਸੀਂ ਚੁੱਕ ਲਓ, ਨਹੀਂ ਤੇ ਤੁਹਾਡੇ ਉੱਪਰ ਸਖਤ ਤੋਂ ਸਖਤ ਦੀ ਕਾਰਵਾਈ ਹੋਵੇਗੀ।